ਤੇ ਸ਼ਬਦ ਗੁਰੂ ਦੀ ਗੱਲ ਕੀਤੀ, ਅਸੀਂ ਕਹਿੰਦੇ ਆ ਵੀ ਗੁਰੂ ਗ੍ਰੰਥ ਸਾਹਿਬ ਜੀ ਜਿਹੜੇ ਨੇ ਉਹ ਅਕਾਲ ਨੂੰ ਪਾਉਣ ਦੇ ਵਿੱਚ, ਮਤਲਬ ਜੇ ਉਹਨੂੰ ਪੜ੍ਹਿਆ ਜਾਵੇ ਤਾਂ ਉਹ ਵਿਧੀ ਹੈ ਅਕਾਲ ਨੂੰ ਪਾਉਣ ਦੀ, ਵੀ ਉਹਨੂੰ ਪੜ੍ਹ ਕੇ ਤੁਸੀਂ ਅਕਾਲ ਨੂੰ ਖੋਜ ਸਕਦੇ ਹੋ, ਅਕਾਲ ਨੂੰ ਪਾ ਸਕਦੇ ਹੋ। ਤੁਹਾਡੇ ਹਿਸਾਬ ਨਾਲ ਗੁਰੂ ਗ੍ਰੰਥ ਸਾਹਿਬ ਜੀ ਕੀ?
ਗੁਰੂ ਗ੍ਰੰਥ ਸਾਹਿਬ ਸ਼ਬਦ ਸ਼ਬਦ ਬ੍ਰਹਮ ਹੈ, God in the form of sound.
Guru Granth Sahib ji ਆਪ ਰੱਬ ਨੇ?
ਰੱਬ ਨੇ ਨਾਦ ਰੂਪ ਵਿੱਚ ਪ੍ਰਗਟ ਹੋਏ ਨੇ ਸ੍ਰਿਸ਼ਟੀ ਦਾ ਕਲਿਆਣ ਕਰਨ ਕਰਕੇ। ਪਹਿਲਾਂ ਹਮੇਸ਼ਾ ਬੰਦਾ ਬੰਦੇ ਦਾ ਮੁਹਤਾਜ ਰਿਹਾ, ਬੰਦਾ ਬੰਦੇ ਦਾ ਮੁਹਤਾਜ ਰਿਹਾ।
ਮੁਹਤਾਜ।
ਪਹਿਲਾਂ ਬੰਦਾ ਜਿਹੜੇ ਐਲੀਮੈਂਟਸ ਸਨ ਉਹਨਾਂ ਦਾ ਮੁਹਤਾਜ ਸੀ। ਇਹਨੂੰ ਸਮਝਿਓ ਥੋੜ੍ਹੀ ਜਿਹੀ ਗੱਲ ਹੁਣ। ਪਹਿਲਾਂ ਐਲੀਮੈਂਟਸ ਦਾ ਮੁਹਤਾਜ ਸੀ, ਕਦੀ ਪਾਣੀ ਦੀ ਪੂਜਾ ਕਰ ਲਈ, ਕਦੀ ਅਗਨੀ ਦੀ ਪੂਜਾ ਕਰ ਲਈ, ਕਦੀ ਕਿਸੇ ਤੱਤ ਦੀ ਪੂਜਾ ਕਰ ਲਈ, ਕਿਉਂਕਿ ਉਦੋਂ ਕੋਈ ਚਾਰਾ ਨਹੀਂ ਸੀ।
ਕਦੇ ਜਾਨਵਰ ਦੀ ਪੂਜਾ ਕਰ ਲਈ।
ਹਾਂ, ਹੌਲੀ ਹੌਲੀ ਐਵੋਲੂਸ਼ਨ ਹੋਈ ਆ। ਸਮਝਿਓ ਹੁਣ ਮੈਂ ਥੋੜ੍ਹਾ ਜਿਹਾ ਗੱਲ ਠਹਿਰਾਓ ਚ ਕਰੂੰਗਾ। ਜਿਉਂ-ਜਿਉਂ ਸਾਡੀ ਚੇਤਨਾ ਵਿਕਾਸ ਹੋਈ ਆ, ਅਸੀਂ ਆਪਣੀ ਪੂਜਾ ਪ੍ਰਤੀ ਪੂਜਾ ਦਾ ਜੋ ਪ੍ਰਥਾ ਹੈ ਉਹ ਚੇਂਜ ਕੀਤੀ ਆ ਕਲੈਕਟਿਵਲੀ। ਮੈਂ ਸਾਰੀ ਹਿਊਮਨ ਐਵੋਲੂਸ਼ਨ ਦੀ ਗੱਲ ਕਰ ਰਿਹਾ, ਮੈਂ ਕੋਈ ਸਿੱਖਾਂ ਦੀ ਗੱਲ ਨਹੀਂ ਕਰ ਰਿਹਾ, ਐਵੋਲੂਸ਼ਨ ਦੀ ਗੱਲ ਕਰ, ਮਨੁੱਖ ਦੀ।
ਹੂੰ
ਸਮਝ ਆ ਗਈ? ਜਿਉਂ-ਜਿਉਂ ਸਾਡੀ ਚੇਤਨਾ ਵਿਕਾਸ ਹੋਈ, ਜਿਹਦੇ ਜਿਹਦੇ ਤੋਂ ਸਾਨੂੰ ਸਹਾਰਾ ਮਿਲਦਾ ਗਿਆ, ਆਪਾਂ ਉਹਦੀ ਉਹਦੀ ਪੂਜਾ ਕਰਦੇ ਰਹੇ। ਸਮਾਂ ਪਾ ਕੇ ਜਾਨਵਰਾਂ ਦੀ ਪੂਜਾ ਵੀ ਸ਼ੁਰੂ ਹੋਈ, ਫਿਰ ਦਰਖਤਾਂ ਦੀ ਪੂਜਾ ਵੀ ਸ਼ੁਰੂ ਹੋਈ ਕਿ ਪਾਇਆ ਕੁਝ ਦਰਖਤ ਅੱਛੇ ਸਨ, ਸਾਡੇ ਵਾਸਤੇ ਬਹੁਤ ਅੱਛੇ ਸਨ, ਫਿਰ ਦਰਖਤਾਂ ਦੀ ਪੂਜਾ ਸ਼ੁਰੂ ਹੋਈ।
ਹੂੰ।
ਫਿਰ ਸਮਾਂ ਪਾ ਕੇ ਜਿਉਂ-ਜਿਉਂ ਕੌਨਸ਼ੀਅਸਨੈਸ ਇਵੋਲਵ ਹੋਈ, ਫਿਰ ਬੰਦੇ ਦੀ ਪੂਜਾ ਸ਼ੁਰੂ ਹੋਈ। ਬੰਦਾ ਬੰਦੇ ਨੂੰ ਪੂਜਣ ਲੱਗ ਪਿਆ। ਪਹਿਲਾਂ ਬੰਦਾ ਬੰਦੇ ਨੂੰ ਨਹੀਂ ਸੀ ਪੂਜਦਾ, ਉਹ ਅੱਗ ਨੂੰ, ਹਵਾ ਨੂੰ, ਪਹਾੜਾਂ ਨੂੰ, ਕੰਦਰਾਂ ਨੂੰ ਇਤਿਆਦਿ ਪੂਜਦਾ ਰਿਹਾ, ਕਿਉਂਕਿ ਉਹਨਾਂ ਤੋਂ ਉਹਨੂੰ ਸਹਾਇਤਾ ਦੀ ਜ਼ਰੂਰਤ ਸੀ।
ਹੂੰ ਹੂੰ।
ਫਿਰ ਇਹਨੇ ਉਹ ਉਹਨਾਂ ਤੇ ਓਵਰਟੇਕ ਕਰ ਲਿਆ, ਆਪਣੀ ਵਸ ਕਰ ਲਿਆ, ਤੇ ਫਿਰ ਬੰਦਾ ਬੰਦੇ ਦੀ ਪੂਜਾ ਕਰਨ ਲੱਗ ਪਿਆ।
ਹੂੰ
ਔਰ ਫਿਰ ਬੰਦਾ ਪੂਜਾ ਕਰਦਾ ਕਰਦਾ man became dependent on another man. ਕਲਗੀਆਂ ਵਾਲੇ ਨੇ ਜਿਹੜੀ spiritual evolution of the entire human race, ਮੈਂ ਵੀ ਗੱਲ ਹਿਊਮਨ ਰੇਸ ਦੀ ਗੱਲ ਕਰ ਰਿਹਾ, ਇਹ ਕੋਈ ਪੰਜਾਬੀਆਂ ਦੀ ਗੱਲ ਨਹੀਂ ਕਰ ਰਿਹਾ ਮੈਂ, ਕਿਉਂਕਿ ਗੁਰਮਤਿ ਪੰਜਾਬੀਅਤ ਵਿੱਚ ਇਕੱਲੀ ਪੰਜਾਬੀਅਤ ਪੰਜਾਬ ਤੱਕ ਸੀਮਤ ਨਾ ਰੱਖੋ।
ਪੰਜਾਬ।
ਸਭ ਤੋਂ ਵੱਡੀ ਗਲਤੀ ਆਪਾਂ ਇਹ ਕੀਤੀ, ਆਪਾਂ ਪੰਜਾਬੀਆਂ ਤੱਕ ਹੀ ਸਿੱਖੀ ਰੱਖੀ ਆ।
ਹੂੰ
ਸਿੱਖੀ ਪੰਜਾਬੀਅਤ ਵਾਸਤੇ ਨਹੀਂ ਸੀ, ਪੰਜਾਬੀਆਂ ਵਾਸਤੇ ਨਹੀਂ ਸੀ, ਸਿੱਖੀ ਸਾਰੀ ਕਾਇਨਾਤ ਵਾਸਤੇ ਸੀ।
ਕਾਇਨਾਤ ਵਾਸਤੇ ਸੀ।
ਹੌਲੀ ਹੌਲੀ ਬੰਦਾ ਬੰਦੇ ਦਾ ਮੁਹਤਾਜ ਰਿਹਾ। ਕਲਗੀਆਂ ਵਾਲੇ ਨੇ ਹਿਊਮਨ ਰੇਸ ਨੂੰ ਇੱਕ ਐਸੀ ਹਸਤੀ, ਇੱਕ ਐਸੀ peak of evolution of consciousness ਵਿੱਚ ਪਹੁੰਚਾਤਾ। ਉਹਨਾਂ ਨੇ ਗੱਦੀ ਸ਼ਬਦ ਨੂੰ ਦੇਤੀ। He freed man from man. ਬੰਦਾ ਦੂਜੇ ਬੰਦੇ ਦਾ ਮੁਹਤਾਜ ਨਾ ਰਵੇ।
The highest thing that can happen in the evolution of spiritual awakening. ਇਹ ਗੁਰੂ ਗ੍ਰੰਥ ਸਾਹਿਬ ਪੰਜਾਬੀਆਂ ਦਾ ਨਹੀਂਗਾ, ਇਹ ਕੁੱਲ ਕਾਇਨਾਤ ਦਾ ਵਾ। ਇਹਨੂੰ ਸਮਝੋ, ਨਾ ਸੀਮਤ ਕਰੋ ਆਪਣੀ ਇਸ ਵਿਦਿਆ ਨੂੰ, ਤੁਸੀਂ ਗੁਰੂ ਦੇ ਦੋਖੀ ਹੋਵੋਗੇ। ਅਸੀਂ ਤੇ ਇਸ ਮਹਾਰਾਜ ਨੂੰ ਆਪਣੇ ਤੱਕ ਹੀ ਸੀਮਤ ਰੱਖਿਆ। ਐਂਡ it is time ਕਿ we need to share the Shabad Guru with entire human, entire society, entire human race. ਜ਼ਰੂਰਤ ਹੈ ਹਰ ਸਿੱਖ ਪ੍ਰਚਾਰਕ ਬਣੇ। ਬਾਬਾ ਈਸ਼ਰ ਸਿੰਘ ਜੀ ਨਾਨਕਸਰ ਵਾਲੇ ਮਹਾਂਪੁਰਸ਼ਾਂ ਦੇ ਬਚਨ ਨੇ ਕਿ ਹਰ ਸਿੱਖ ਪ੍ਰਚਾਰਕ ਬਣੇ। ਪ੍ਰਚਾਰ ਦੀ ਜ਼ਰੂਰਤ ਅੱਜ। ਪ੍ਰਚਾਰ ਦਾ ਇਹ ਨਹੀਂ ਕਿ ਤੂੰ ਗਲਤ ਤੇ ਮੈਂ ਠੀਕ। ਪ੍ਰਚਾਰ ਇਹ ਨਹੀਂ ਹੁੰਦਾ ਕਿ ਸਟੇਜਾਂ ਤੇ ਬਹਿ ਕੇ ਕਹਿਤਾ ਕਿ ਫਲਾਣਾ ਗਲਤ ਤੇ ਮੈਂ ਠੀਕ। ਪ੍ਰਚਾਰ ਦਾ ਮਤਲਬ ਹੁੰਦਾ ਆਪਣੇ ਆਪ ਨੂੰ ਜਾਣਨਾ, ਦੱਸਣਾ ਕਿ ਆਪਣੇ ਆਪ ਨੂੰ ਕਿਵੇਂ ਜਾਣਨਾ, ਜਿਹੜਾ ਅੰਦਰ ਬੈਠੀ ਤੇਰੀ ਹਸਤੀ ਹੈ ਉਹਨੂੰ ਕਿਵੇਂ ਜਾਣਨਾ, ਉਹ ਪ੍ਰਚਾਰ ਹੁੰਦਾ ਹੈ। ਤੇ ਜੇ ਤੁਸੀਂ ਹਸਤੀ ਸਿਖਾਲਣੀ ਸ਼ੁਰੂ ਕਰ ਦਿੱਤੀ ਨਾ, ਤੇ ਸਾਰਾ ਸੰਸਾਰ ਹੀ ਹਸਤੀ ਲੱਭ ਰਿਹਾ ਹੈ। ਤੇ ਉਸ ਹਸਤੀ ਨੂੰ ਕਹਿੰਦੇ ਨੇ ਸਤਨਾਮ। ਸਤ ਦਾ ਮਤਲਬ ਹੁੰਦਾ ਅਨਚੇਂਜਿੰਗ, ਜਿਸ 'ਚ ਕੋਈ ਤਬਦੀਲੀ ਨਹੀਂ ਹੁੰਦੀ। ਨਾਮ ਦਾ ਮਤਲਬ ਹੁੰਦਾ ਹੋਂਦ, ਉਹ ਹੋਂਦ ਜਿਸ 'ਚ ਕੋਈ ਤਬਦੀਲੀ ਨਹੀਂ ਹੁੰਦੀ, ਜਿਹੜੀ ਆਪਾਂ ਸ਼ੁਰੂ ਕੀਤੀ ਨਾ, ਹੈ ਹਾਂ ਹੈ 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 ਬੀ ਸੱਚ।
ਪਰ ਮਨੁੱਖ ਮਾਡਰਨ ਹੋਣ ਦੇ ਵਿੱਚ ਤੁਹਾਨੂੰ ਨਹੀਂ ਲੱਗਦਾ ਵੀ ਇਹ ਸਭ ਕੁਝ ਭੁੱਲਦਾ ਜਾਂਦਾ?
ਯਾਰ ਮਾਡਰਨ ਕਿੱਥੇ ਹੋਏ ਆ? ਮਾਡਰਨਾਈਜੇਸ਼ਨ ਇਹ ਥੋੜੀ ਵੀ ਅੱਧੇ ਕੱਛੇ ਪਾ ਲਏ। ਮਾਡਰਨਾਈਜੇਸ਼ਨ ਦਾ ਇਹ ਮਤਲਬ ਥੋੜੀ ਜੋ ਆਪਾਂ ਇੱਥੇ ਸਮਝੀ ਬੈਠੇ ਹਾਂ ਕਿ ਬੁਲਟਾਂ ਤੇ ਤੇ ਜਾਂ ਆਪਾਂ ਜੀ ਇੰਗਲਿਸ਼ ਬੋਲਣੀ ਆ ਜਾਊਗਾ, ਇਹ ਮਾਡਰਨਾਈਜੇਸ਼ਨ ਨਹੀਂ ਗੀ ਕੋਈ। ਮਾਡਰਨਾਈਜੇਸ਼ਨ ਦਾ ਵੀ ਨਹੀਂ ਪਤਾ ਸਾਨੂੰ, ਪੁਰਾਤਨਤਾ ਵੀ ਨਹੀਂ ਪਤਾ, ਤੇ ਨਹੀਂ ਪਤਾ ਸੈਡਲੀ।
ਹੈ ਕੀ ਆ?
ਕੀ ਜਾਣਨਾ ਚਾਹੁੰਦੇ ਜੇ?
ਮਾਡਰਨਾਈਜੇਸ਼ਨ ਕੀ ਆ?
ਬਹੁਤ ਪੱਖ ਨੇ ਇਹਨੂੰ ਦੇਖਣ ਦੇ। ਮਾਡਰਨਾਈਜੇਸ਼ਨ ਦਾ ਮਤਲਬ ਹੁੰਦਾ ਕਿ ਤੁਸੀਂ ਆਪਣੀ ਰੂਟਸ ਨੂੰ ਭੁੱਲ ਗਏ ਜੇ। ਲੋਕੀ ਮੈਨੂੰ ਸਵਾਲ ਕਰਦੇ ਸੀ, ਇੱਕ ਵਾਰੀ ਬੰਦੇ ਨੇ ਮੈਨੂੰ ਸਵਾਲ ਕੀਤਾ ਕਿ ਤੂੰ ਆ ਕੱਪੜੇ ਪਾਏ ਨੇ, ਉਹਨੇ ਪੈਂਟ ਕੋਟ ਪਾਇਆ ਸੀ। ਮੈਂ ਕਿਹਾ ਮੈਂ ਤੇ ਫਿਰ ਵੀ ਚਾਦਰਾ ਬੰਨਿਆ ਹੈ, ਮੈਂ ਤੇ ਫਿਰ ਵੀ ਆਪਣੀ ਸੱਭਿਅਤਾ ਨਾਲ ਜੁੜਿਆ ਹੋਇਆ। ਤਾਂ ਆਪਣਾ ਜਿਹੜਾ ਪਹਿਰਾਵਾ ਵਾ ਉਹਨੂੰ ਪਹਿਲ ਦਿਓ, ਆਪਣੇ ਜੋ ਸਰੂਪ ਹੈ ਉਹਨਾਂ ਨੂੰ ਪਹਿਲ ਦਿਓ, ਜੋ ਮਹਾਰਾਜ ਨੇ ਸਾਨੂੰ ਸਰੂਪ ਦਿੱਤੇ ਉਹਨਾਂ ਨੂੰ ਪਹਿਲ ਦਿਓ, ਆਪਣਾ ਜੋ ਵਿਗਿਆਨ ਹੈ ਉਹਨੂੰ ਪਹਿਲ ਦਿਓ, ਆਪਣਾ ਜਿਹੜਾ ਖਾਣਾ ਪੀਣਾ ਉਹਨੂੰ ਪਹਿਲ ਦਿਓ। ਹੁਣ ਥਾਂ ਥਾਂ ਤੇ ਤੁਸੀਂ ਵੇਖੋ ਆਪਾਂ ਲੈਂਡਸਕੇਪਿੰਗ ਦੇ ਨਾਂ ਤੇ ਵੀ ਆਪਾਂ ਦਰਖਤ ਬਾਹਰ ਦੇ ਲਾਏ ਆ।
ਹੂੰ
ਆ ਤੁਸੀਂ ਹਾਈਵੇ ਚੰਡੀਗੜ੍ਹ ਦੇ ਵਿੱਚ ਸਾਰੇ ਇਹਨਾਂ ਨੇ ਲਾਏ ਆ, ਕੀ ਉਹਨੂੰ ਆਂਦੇ ਆ, ਖਜੂਰ, ਖਜੂਰਾਂ ਦੇ ਪਾਮ ਟਰੀਜ਼ ਲਾਏ ਨੇ।
ਪਾਮ ਟਰੀਜ਼, ਹਾਂਜੀ
ਉਹ ਆਪਾਂ ਦੁਬਈ ਦੀ ਨਕਲ ਕਰ ਲਈ।
ਹੂੰ
ਉੱਥੇ ਤੇ ਇਹਦੀ ਜ਼ਰੂਰਤ ਸੀ, ਇੱਥੇ ਕੋਈ ਜ਼ਰੂਰਤ ਨਹੀਂ ਸੀ। ਇੱਥੇ ਤੁਸੀਂ ਪੁਰਾਣਾ ਚੰਡੀਗੜ੍ਹ ਦੇਖੋ ਕਿੱਡੇ ਸੋਹਣੇ ਦਰਖਤ ਲੱਗੇ ਆ, ਹੈ ਨਾ, ਆਪਣੇ ਲੋਕਲ ਦਰਖਤ।
ਕਿੰਨੇ ਵਧੀਆ ਦਰਖਤ ਹੂੰ
ਤੋ ਆਪਣਾ ਹੀ ਜਿਹੜੀ ਸੋਚ, ਆਪਣੀ ਵਿਚਾਰ, ਆਪਣੀ ਸੱਭਿਅਤਾ ਜਿਹੜੀ ਆ ਉਹਨੂੰ ਪਹਿਲ ਦੇਣੀ ਸ਼ੁਰੂ ਕਰੋ, ਫਿਰ ਰੀਅਲ ਮਾਡਰਨਾਈਜੇਸ਼ਨ ਆਏਗੀ।
ਹੂੰ।
ਇਹ ਪੁਰਾਤਨਤਾ ਨਹੀਂ ਗੀ, ਇਹ ਅਸਲੀ ਮਾਡਰਨਾਈਜੇਸ਼ਨ ਆ, ਕਿਉਂਕਿ ਤੁਹਾਡੀ ਰੂਹ ਜਿਹੜੀ ਹੈ, ਤੁਹਾਡਾ ਜਿਹੜਾ ਤਨ ਹੈ, ਇਹਨਾਂ ਨੂੰ ਪਛਾਣਦਾ ਹੈ। ਤੁਹਾਡਾ ਧਨ ਪਜਾਮੇ ਕੁੜਤੇ ਨੂੰ ਪਛਾਣਦਾ ਹੈ, ਹਜੇ ਵੀ ਪਛਾਣਦਾ ਹੈ, ਕਿਉਂਕਿ ਇਸ ਤਨ ਨੇ ਪਹਿਲਾਂ ਤੁਹਾਡਾ ਜਿਹੜੇ ਵੱਡ ਵਡੇਰੇ ਸੀ ਇਸੇ ਰੂਪ 'ਚ ਰਹੇ ਸੀ।
ਹੂੰ।
ਕਿੰਨੀ ਰਿਲੈਕਸੇਸ਼ਨ ਆ, ਚਾਦਰਾ ਬੰਨ੍ਹਣ 'ਚ ਕਿੰਨਾ ਆਨੰਦ ਹੈ, ਦਸਤਾਰ ਸਜਾਉਣ 'ਚ ਕਿੰਨਾ ਆਨੰਦ ਹੈ।
ਕਿੰਨਾ ਆਨੰਦ, ਹੂੰ।
ਤੋ ਆਪਣੀ ਸੱਭਿਅਤਾ ਵਿੱਚ ਵਾਪਸ ਆ ਜਾਣਾ ਹੀ ਅਸਲੀ ਮਾਡਰਨਾਈਜੇਸ਼ਨ ਆ, ਸਮਝਦਾਰ ਹੋ ਜਾਣਾ।
ਹੂੰ।
ਹੂੰ। ਬਾਕੀ ਰਹੋ ਵਿਚਾਰ।
ਅ ਮੈਨੂੰ ਲੱਗਦਾ ਵੀ ਮੈਨੂੰ ਇੱਥੇ ਜ਼ਰੂਰ ਸਮਾਂ ਕਾਫੀ ਹੋ ਗਿਆ ਤੁਹਾਡਾ ਸਮਾਂ, ਤੁਹਾਡੇ ਤੋਂ ਜੋ ਧੰਨਵਾਦ ਜ਼ਰੂਰ ਕਰਨੀ ਚਾਹੀਦੀ ਹੈ ਮੈਨੂੰ, ਪਰ ਗੱਲਾਂ ਤੁਸੀਂ ਐ ਕਰ ਰਹੇ ਹੋ ਵੀ ਚਲਦੀਆਂ ਰਹਿਣ।
ਸੱਤ ਜੀ। ਹਾਂਜੀ।
ਮੈਂ ਅੰਤ 'ਚ ਤੁਹਾਨੂੰ ਪੂਰਾ ਸਮਾਂ ਦਊਂਗਾ ਬਿਨਾਂ ਸਵਾਲ ਤੋਂ।
ਸੱਤ ਜੀ।
ਤੁਸੀਂ ਕੀ ਸਾਡੇ ਦਰਸ਼ਕਾਂ ਨੂੰ, ਸਾਡੇ ਵਿਊਅਰਸ ਨੂੰ ਕੀ ਜਿਹੜਾ ਸੁਨੇਹਾ ਦੇਣਾ ਚਾਹੋਗੇ?
ਹਾਂ, ਆਪਣਾ ਜਿਹੜਾ ਮੁੱਖ ਸੰਦੇਸ਼ ਹੈ ਜੋ ਅਸੀਂ ਲੈ ਕੇ ਇਸ ਪਾਵਨ ਪਵਿੱਤਰ ਧਰਤੀ ਤੇ ਵਾਪਸ ਆਏ ਹਾਂ, ਲੋਕੀ ਬਾਹਰ ਭੱਜਦੇ, ਅਸੀਂ ਵਾਪਸ ਇੱਧਰ ਆਏ ਹਾਂ।
ਹੂੰ।
ਸਵਾਸਾਂ ਨੂੰ ਰੋਕਣਾ ਸ਼ੁਰੂ ਕਰੋ, ਪਵਨ ਗੁਰੂ ਦੀ ਵਿਦਿਆ ਨੂੰ ਜਾਣੋ। ਜਦੋਂ ਤੁਸੀਂ ਪਵਨ ਨੂੰ ਜਾਣ ਲਿਆ, ਉਹ ਵਿਦਿਆ ਦੀ ਪ੍ਰਾਪਤੀ ਹੋ ਜਾਊਗੀ ਜੋ ਤੁਹਾਨੂੰ ਹਨੇਰੇ ਤੇ ਪ੍ਰਕਾਸ਼ 'ਚ ਸਮ ਰਹਿਣ ਦੀ ਵਿਦਿਆ ਦੇ ਦੇਗਾ। ਫਿਰ ਵੱਡੇ ਤੋਂ ਦੁੱਖ ਵੀ, ਵੱਡੇ ਤੋਂ ਵੱਡਾ ਦੁੱਖ ਵੀ ਤੁਹਾਨੂੰ ਸੁੱਖ ਦਾ ਅਨੁਭਵ ਹੋਏਗਾ। ਤੁਹਾਡੀ ਰਿਐਕਸ਼ਨ ਜਿਹੜੀ ਆ ਚੇਂਜ ਹੋ ਜਾਏਗੀ। ਐਕਚੁਅਲੀ ਪ੍ਰੋਬਲਮ ਦੁੱਖ ਸੁੱਖ ਦੀ ਨਹੀਂ ਗੀ, ਪ੍ਰੋਬਲਮ ਆ ਤੁਹਾਡੀ ਰਿਐਕਟੀਵਿਟੀ, ਰਿਐਕਸ਼ਨ।
ਹੂੰ।
ਜਦੋਂ ਤੁਸੀਂ ਰਿਐਕਟ ਕਰਦੇ ਜੇ ਨਾ, ਉਦੋਂ ਦੁਖੀ ਹੁੰਦੇ ਜੇ। ਦੁੱਖ ਨਾਲ ਦੁੱਖ ਤੇ ਸੁੱਖ ਜਿਹੜੇ ਹੈ ਇਹ ਕੱਪੜੇ ਨੇ, ਮਹਾਰਾਜ ਕਹਿੰਦੇ ਨੇ ਇਹ ਪਾਉਣੇ ਪੈਣੇ ਆ। ਉਹਨਾਂ ਦਾ ਜਿਹੜਾ ਰਿਐਕਸ਼ਨ ਹੈ ਉਹ ਤੁਹਾਡੇ ਵੱਸ ਵਿੱਚ ਆ ਜਾਏਗਾ ਜਦੋਂ ਤੁਹਾਡੀ ਪਵਨ ਤੁਹਾਡੇ ਵੱਸ ਵਿੱਚ ਆ ਗਈ। ਤਾਂ ਪਵਨ ਨੂੰ ਵੱਸ ਕਰੋ, ਪਵਨ ਨੂੰ ਰੋਕੋ। ਜਦੋਂ ਪਵਨ ਨੂੰ ਰੋਕਦੇ ਜੇ ਤੇ ਜੀਵਨ ਰੋਕ ਲੈਂਦੇ, ਤੇ ਜਦੋਂ ਜੀਵਨ ਰੋਕ ਲੈਂਦੇ ਤੇ ਜੀਵਤ ਹੋ ਜਾਂਦੇ ਜੇ, ਤੇ ਮਰ ਗਏ। ਜੀਵਤ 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 ਰਹੋ।
ਹਾਂ,
ਆਸ਼ੀਰਵਾਦ ਇਹ ਵਾ ਸਭ ਤੋਂ ਵੱਡਾ। ਗੁਰੂ ਗ੍ਰੰਥ ਸਾਹਿਬ ਨੇ ਸਭ ਤੋਂ ਵੱਡਾ ਆਸ਼ੀਰਵਾਦ ਦਿੱਤਾ ਹੈ ਸਾਨੂੰ ਨਾ, ਜਿਉਂਦਾ ਰਹਿ, ਜੀਵਤ ਜੀਵਤ ਜੀਵ।
ਜਿਉਂਦਾ ਰਹਿ।
ਹੇ ਮੇਰੇ ਸਿੱਖੋ, ਹੇ ਕੁਲ ਕਾਇਨਾਤ ਦੇ ਬੱਚਿਓ, ਮੈਂ ਇਸ ਕਰਕੇ ਪ੍ਰਕਾਸ਼ ਲਿਆ ਸੀ, ਦਸ ਰੂਪ ਧਾਰਨ ਕਰਕੇ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਧਾਰਨ ਕੀਤਾ। ਸ਼ਬਦ ਦੇ ਰੂਪ 'ਚ ਮੈਂ ਅੱਜ ਵੀ ਬਿਰਾਜਮਾਨ ਹਾਂ। ਜਾਗੋ, ਹਾਜ਼ਰ ਹਜ਼ੂਰ ਹਾਂ, ਜ਼ਾਹਿਰ ਜ਼ਹੂਰ।
ਹੂੰ।
ਮੈਂ ਤੈਨੂੰ ਇੱਕ ਆਸ਼ੀਰਵਾਦ ਦੇਣ ਆਇਆ ਸੀ, ਜੀਵਤ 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 ਰਹੋ, ਜਿਉਂਦੇ ਰਹੋ, ਜਿਉਂਦੇ ਰਹੋ।
ਜਿਉਂਦੇ।
ਤੇ ਜਿਉਣ ਦਾ ਸੰਬੰਧ ਸਵਾਸਾਂ ਨਾਲ ਆ। ਸਵਾਸਾਂ ਨੂੰ ਅੰਦਰ ਰੋਕਣਾ ਸ਼ੁਰੂ ਕਰੋ, ਤੁਹਾਡੀ ਜ਼ਿੰਦਗੀ ਤਬਦੀਲ ਹੋ ਜਾਏਗੀ। ਇਹਨੂੰ ਕਹਿੰਦੇ ਨੇ ਪਵਨ ਗੁਰੂ। ਰੋਜ਼ ਪੜ੍ਹਦੇ ਹਾਂ, ਪਰ ਉਹਨੂੰ ਕਦੀ ਪ੍ਰੈਕਟਿਸ ਵੀ ਕਰ ਲਈਏ। ਇਹੀ ਮੇਰਾ ਸੰਦੇਸ਼।
ਅ ਆਪਾਂ ਸਿਮਰਨ ਦੀ ਗੱਲ ਕਰ ਰਹੇ ਸੀ, ਅਨਹਦ ਨਾਦ ਦੀ ਗੱਲ ਕੀਤੀ ਸੀ।
ਹੂੰ ਹੂੰ
ਪ੍ਰਕਾਸ਼ ਦੀ ਵੀ ਗੱਲ ਕੀਤੀ। ਹੁਣ ਪ੍ਰਕਾਸ਼, ਕਈ ਲੋਕ ਇਹ ਵੀ ਕਹਿੰਦੇ ਆ ਵੀ ਜਦੋਂ ਉਹਨਾਂ ਨੂੰ ਪ੍ਰਕਾਸ਼ ਦਿਖਣਾ ਸ਼ੁਰੂ ਹੋਇਆ ਤੇ ਉਹ ਧਿਆਨ ਲਗਾਉਂਦੇ ਆ, ਉਹ ਦੁਨੀਆ ਦੇ ਕਿਸੇ ਵੀ ਕੋਨੇ 'ਚ ਪਹੁੰਚ ਜਾਂਦੇ ਆ। ਦੁਨੀਆ ਛੱਡੋ, ਉਹ ਸ੍ਰਿਸ਼ਟੀ ਦੇ ਕਿਸੇ ਵੀ ਕੋਨੇ 'ਚ ਪਹੁੰਚ ਜਾਂਦੇ ਆ, ਉਹ ਪੂਰੀ ਯੂਨੀਵਰਸ ਦੇ ਕਿਸੇ ਵੀ ਕੋਨੇ 'ਚ ਪਹੁੰਚ ਜਾਂਦੇ ਆ।
Very nice.
ਉਹ ਇੱਥੇ ਤੱਕ ਕਿ ਗ੍ਰਹਿਾਂ ਤੇ ਪਹੁੰਚ ਜਾਂਦੇ, ਉਹ ਇੱਥੇ ਤੱਕ ਕਿ ਸੂਰਜ ਤੱਕ ਪਹੁੰਚ ਜਾਂਦੇ ਨੇ।
ਅੱਛਾ, ਮੈਂ ਤੁਹਾਨੂੰ ਪਹੁੰਚਾਵਾਂ ਉੱਥੇ? ਹੁਣੇ ਪਹੁੰਚਾ ਦਿੰਦਾ।
ਕਿਵੇਂ ਪਹੁੰਚਾ
ਅੱਖਾਂ ਬੰਦ ਕਰੋ, ਅੱਖਾਂ ਬੰਦ ਕਰੋ, ਮਹਿਸੂਸ ਕਰੋ ਤੁਸੀਂ ਚੰਦਰਮੇ ਤੇ ਤੁਰ ਰਹੇ ਜੇ। ਚੰਦਰਮੇ ਦੇ ਵਿੱਚ ਤੁਸੀਂ ਤੁਰ ਰਹੇ ਹੋ ਔਰ ਉਹ ਜੋ ਸੋਇਲ ਹੈ, ਕਿਤੇ ਕੋਈ ਖੱਡਾ ਹੈ, ਔਰ ਤੁਸੀਂ ਉਸ ਚੰਦਰਮੇ ਤੇ ਖਲੋ ਕੇ ਥੱਲੇ ਵੇਖ ਰਹੇ ਜੇ ਤੇ ਤੁਹਾਨੂੰ ਧਰਤੀ ਦਾ ਨਜ਼ਾਰਾ ਆ ਰਿਹਾ ਹੈ। ਅੱਖਾਂ ਖੋਲੋ, ਦਿਖਿਆ ਨਾ?
ਸਭ ਕੁਝ ਦਿਖਿਆ।
ਬਸ ਇਹੀ ਆ।
ਮਤਲਬ ਇਹ ਸ਼ੁਰੂਆਤ ਹੈ ਜਿਹੜੀਆਂ ਇਹ ਗੱਲਾਂ ਕਰਦੇ?
ਨਾ ਨਾ ਨਾ, ਮੇਰਾ ਕਹਿਣ ਦਾ ਮਤਲਬ ਇਹ ਮੂਰਖਤਾ ਹੈ।
ਇਹ ਮੂਰਖਤਾ ਹੈ।
ਇੰਨਾ ਕੁਝ ਕਰਕੇ ਜੇ ਚੰਦਰਮੇ ਤੱਕ ਹੀ ਜਾਣਾ, ਫਿਰ ਕਰਨ ਦਾ ਕੀ ਫਾਇਦਾ? ਉਹ ਇੱਕ ਮਿੰਟ 'ਚ ਤੁਸੀਂ ਬਿਨਾਂ ਮਤਲਬ ਤੋਂ ਪਹੁੰਚ ਗਏ ਚੰਦਰਮੇ ਤੇ। ਉਹ ਵੀ ਤੇ ਵਿਚਾਰਾਂ 'ਚ ਗਏ ਆ, ਤਨ ਤੇ ਇੱਥੇ ਹੀ ਸੀ, ਵਿਚਾਰਾਂ 'ਚ ਗਏ ਨਾ।
ਹੂੰ
ਤੁਸੀਂ ਵੀ ਵਿਚਾਰਾਂ 'ਚ ਗਏ ਜੇ, ਕੀ ਅੰਤਰ? ਕੋਈ ਅੰਤਰ ਨਹੀਂ। ਦੋ ਭਰਾ ਸੀ, ਇੱਕ ਨੇ ਬੜੀ ਤਪੱਸਿਆ ਕਰਕੇ ਕਈ ਸਾਲਾਂ ਬਾਅਦ ਵਾਪਸ ਆਇਆ। ਭਰਾ ਨੂੰ ਕਹਿੰਦਾ, ਤੂੰ ਤੇ ਵਿਆਹ ਕਰਾ ਲਿਆ, ਤੂੰ ਤੇ ਸੰਸਾਰ 'ਚ ਫਸ ਗਿਆ, ਵੇਖ ਮੇਰੇ ਕੋਲ ਕਰਾਮਾਤ। ਕਹਿੰਦੇ ਦਿਖਾਲ। ਉਹਨੇ ਸੋਟੀ ਲਈ, ਵਗਾ ਕੇ ਮਾਰੀ, ਫਿਰ ਹੱਥ ਕੀਤਾ ਤਾਂ ਸੋਟੀ ਉੱਡਦੀ ਆ ਗਈ। ਉਹ ਕਹਿੰਦਾ, ਗ੍ਰਹਿਸਤੀ ਸੀ ਜਿਹੜਾ, ਕਹਿੰਦਾ ਇਹ ਤੇ ਮੈਂ ਵੀ ਕਰ ਸਕਦਾ। ਕਹਿੰਦਾ ਕਰ। ਉਹਨੇ ਵਗਾ ਕੇ ਮਾਰੀ, ਕਹਿੰਦਾ ਮਿੰਟੂ ਸੋਟੀ ਫੜ ਕੇ ਲਿਆ। ਯਾਰ ਇਹ ਮੈਂ ਕੀ ਕਵਾਂ, ਜਾਗੋ, ਕਮ ਆਊਟ ਆਫ this. ਰੱਬ ਕੁਝ ਹੋਰ ਹੀ ਆ। ਦੇਖੋ, ਮੈਂ ਕੋਈ ਕਰਾਮਾਤ ਨਹੀਂ ਦਿਖਾ ਲਈ ਔਰ ਕਰਾਮਾਤ ਕਰਾ ਵੀ ਦਿੱਤੀ ਜੇ। ਸਮਝਣ ਵਾਲੇ ਸਮਝ ਜਾਣਗੇ, ਨਾ ਸਮਝਣ ਵਾਲੇ ਥੱਲੇ ਉਹ ਕਮੈਂਟਸ
ਟਾਈਮ ਟਰੈਵਲ, ਟਾਈਮ ਟਰੈਵਲ ਦਾ ਕਨਸੈਪਟ ਹੈਗਾ, ਕਈ ਕਹਿੰਦੇ ਅਸੀਂ ਟਾਈਮ ਟਰੈਵਲ ਕਰ ਲਿਆ।
ਹਾਂ, ਸਮਝਿਓ ਥੋੜਾ ਜਿਹਾ, ਮੈਂ ਸਾਇੰਸ ਦੀ ਗੱਲ ਕਰੂੰਗਾ ਹੁਣ।
ਹੂੰ
ਕੱਲ ਦਾ ਜਦੋਂ ਤੁਹਾਨੂੰ ਅਨੁਭਵ ਹੋਇਆ, ਉਦੋਂ ਵਰਤਮਾਨ ਸੀ ਕਿ ਕੱਲ ਸੀ? ਜਦੋਂ ਤੁਹਾਨੂੰ ਕੱਲ ਦਾ ਅਨੁਭਵ ਹੋਇਆ, ਕੱਲ ਨੂੰ, ਕੱਲ ਉਸ ਵੇਲੇ ਜਿਹੜਾ ਕੱਲ ਦਾ ਅਨੁਭਵ ਸੀ ਵਰਤਮਾਨ ਸੀ ਨਾ?
ਵਰਤਮਾਨ
ਓਕੇ। ਹੁਣ ਜਦੋਂ ਤੁਹਾਨੂੰ ਕੱਲ ਜਿਹੜਾ ਆਉਣ ਵਾਲਾ ਏ ਉਹਦਾ ਜਦੋਂ ਅਨੁਭਵ ਹੋਏਗਾ, ਤਾਂ ਉਸ ਵੇਲੇ ਉਹ ਕੱਲ ਕੱਲ ਹੋਊਗਾ ਕਿ ਵਰਤਮਾਨ ਹੀ ਹੋਊਗਾ?
ਵਰਤਮਾਨ ਹੀ ਹੋਊਗਾ।
ਤੇ ਉਦੋਂ ਵੀ ਵਰਤਮਾਨ ਸੀ ਤੇ ਉਦੋਂ ਵੀ ਵਰਤਮਾਨ ਸੀ।